ਮਾਵਾਂ ਆਪਣੀ ਧੀਆਂ ਨੂੰ ਕਦੇ ਸੋਹਰੇ ਘਰ ਖਾਲੀ ਨਹੀਂ ਜਾਣ ਦਿੰਦੀਆਂ, ਕੁਛ ਨਾ ਕੁਛ ਦੇ ਕੇ ਜ਼ਰੂਰ ਭੇਜਦੀਆਂ ਨੇ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ।
ਮੰਮੀ, ਚੰਗਾ, ਮੈਂ ਚੱਲਦੀ ਆਂ ਫਿਰ।
ਤੇ ਪੁੱਤ, ਪ੍ਰਾਹੁਣੇ ਨੂੰ ਫੋਨ ਕਰ ਦਿੰਦੀ, ਉਹ ਆ ਕੇ ਤੇ ਲੈ ਜਾਂਦਾ ਤੈਨੂੰ। ਜੇ ਤੂੰ ਚੱਲੀ ਆ ਨਾ, ਤੇ ਮੇਰਾ ਪੁੱਤ ਅਚਾਰ ਮੈਂ ਪਾ ਦੇਣੀ ਤੈਨੂੰ ਡੱਬੇ ਵਿੱਚ, ਤੇ ਨਾਲੇ ਰਾਤੀਂ ਖੀਰ ਬਣਾਈ ਸੀ, ਉਹ ਤੇ ਰਾਤੀਂ ਤੂੰ ਚੱਜ ਨਾਲ ਖਾਧੀ ਨਹੀਂ ਆ, ਤੇ ਜਾ ਕੇ ਤੇ ਖਾ ਲਵੀਂ। ਲੈ ਫੜ ਪੁੱਤ, ਅਚਾਰ ਵੀ ਪਾ ਤਾ ਵਾ ਤੇ ਖੀਰ ਵੀ ਪਾ ਤੀ, ਤੇ ਮੰਮੀ ਪਾਪਾ ਨੂੰ ਵੀ ਖਵਾ ਦੀਂ ਜਾ ਕੇ।
ਮੰਮੀ, ਇਹਦੀ ਕੀ ਲੋੜ ਸੀ, ਤੁਸੀਂ ਰਹਿਣ ਦਿੰਦੇ। ਅੱਜ ਕੱਲ੍ਹ ਹਰ ਚੀਜ਼ ਤੇ ਬਾਜ਼ਾਰੋਂ ਮਿਲ ਹੀ ਜਾਂਦੀ ਆ।
ਇਹ ਤੇ ਪੁੱਤ ਮਾਂ ਦਾ ਪਿਆਰ ਵਾ, ਤੇ ਇਹ ਬਾਜ਼ਾਰੋਂ ਨਹੀਂ ਮਿਲ ਸਕਦਾ। ਆ ਪੁੱਤ, ਥੋੜਾ ਪਿਆਰ ਲੈ ਲਾ।
ਮੰਮੀ, ਇਹਨਾਂ ਪੈਸਿਆਂ ਦੀ ਕੀ ਲੋੜ ਸੀ, ਤੁਸੀਂ ਰਹਿਣ ਦਿਆ ਕਰੋ, ਇੰਨੀ ਖੇਚਲ ਨਾ ਕਰਿਆ ਕਰੋ।
ਨਹੀਂ ਪੁੱਤ, ਜਿੰਨਾ ਚਿਰ ਮੈਂ ਜਿਉਂਦੀ ਆ ਨਾ, ਓਨਾ ਚਿਰ ਇਹ ਪਿਆਰ ਲੈ ਲਿਆ ਕਰ।
ਸੱਚੀ ਗੱਲ।
ਤੇ ਜਦੋਂ ਮਾਪੇ ਮੁੱਕ ਜਾਂਦੇ ਆ ਨਾ, ਤੇ ਫਿਰ ਧੀਆਂ ਇਸੇ ਪਿਆਰ ਨੂੰ ਤਰਸਦੀਆਂ। ਪੁੱਤ, ਜਦੋਂ ਦੀ ਮੇਰੀ ਮਾਂ ਚਲ ਗਈ ਆ ਨਾ, ਤੇ ਮੈਨੂੰ ਪੁੱਛ ਕੇ ਵੇਖ, ਇਹੋ ਜਿਹੇ ਪਿਆਰ ਨੂੰ ਮੈਂ ਤਰਸਦੀ ਆ।
ਚੰਗਾ ਮੰਮੀ, ਮੈਂ ਚੱਲਦੀ ਆਂ ਫਿਰ।
ਚੱਲ ਠੀਕ ਆ।
ਦੇਖਿਆ, ਕਈ ਧੀਆਂ ਦੀਆਂ ਮਾਵਾਂ ਨਹੀਂ ਹੈਗੀਆਂ ਤੇ ਜਦੋਂ ਆਪਣੇ ਪੇਕੇ ਘਰ ਜਾਂਦੀਆਂ ਨਾ, ਤੇ ਉਹਨਾਂ ਨੂੰ ਆਪਣਾ ਪੇਕਾ ਘਰ ਸੁੰਨਾ ਲੱਗਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।